ਜਾਣੀ ਕਹਿਣ ਦਾ ਭਾਵ ਕਿ ਫ੍ਰੀ ਦੇ ਮਤਲਬ ਕਿ ਸਾਨੂੰ ਇੱਕ ਇਹਨਾਂ ਨੇ ਮੰਗਤੇ ਬਣਾ ਕੇ ਰੱਖਤਾ, ਇਹ ਨਹੀਂ ਹੋਣਾ ਚਾਹੀਦਾ। ਇਹਨਾਂ ਨੇ ਜਿਹੜਾ ਨਾਅਰਾ ਲਾਇਆ ਨਾ ਵੀ ਅਸੀਂ ਆਹ ਵੀ ਫ੍ਰੀ ਦੇਵਾਂਗੇ, ਆਹ ਫ੍ਰੀ ਦੇਵਾਂਗੇ, ਉਹ ਨਹੀਂ ਹੋਣਾ ਚਾਹੀਦਾ। ਅਸਲ ਦੇ ਵਿੱਚ ਤਾਂ ਇਹ Punjab ਦੇ ਉੱਤੇ ਕਰਜ਼ੇ ਦਾ ਭਾਰ ਹੀ ਆ ਨਾ।
ਆਮ ਆਦਮੀ ਪਾਰਟੀ ਚੰਗੀ ਹੈ, ਸਾਨੂੰ ਐਤਕੀਂ 10 ਘੰਟੇ ਲਾਈਟ ਮਿਲਦੀ ਰਹੀ ਹੈ, 2 ਸਾਲ ਹੋ ਗਏ। ਅੱਗੇ ਸਾਨੂੰ 6 ਘੰਟੇ ਲਾਈਟ ਵੀ ਨਹੀਂ ਸੀ ਮਿਲਦੀ ਝੋਨਿਆਂ ਦੇ।
ਨੌਕਰੀਆਂ ਦਿੱਤੀਆਂ ਨੌਜਵਾਨਾਂ ਨੂੰ, ਹੁਣ ਤੱਕ ਕਿਸੇ ਸਰਕਾਰ ਨੇ ਆਪਦੇ ਪਹਿਲੇ ਕਾਰਜਕਾਲ ਦੇ ਵਿੱਚ ਨੌਕਰੀਆਂ ਨਹੀਂ ਸੀ ਦਿੱਤੀਆਂ। ਇਹਨਾਂ ਨੇ ਆਉਣ ਸਾਰ ਕਿੰਨੇ ਟੀਚਰ ਭਰਤੀ ਕਰਤੇ, ਕਿੰਨੇ ਪਟਵਾਰੀ।
ਦੇਖੋ ਜੀ, ਕਿਸਾਨਾਂ ਦੇ ਪੁੱਤ ਤਾਂ ਸਾਰੇ ਹੀ ਅਖਵਾਉਂਦੇ ਆ ਤੇ ਬਣਦਾ ਕੋਈ ਵੀ ਨਹੀਂ। ਕਿਸਾਨਾਂ ਤੇ ਇਹੀ ਧੱਕਾ ਹੋਈ ਜਾਣਾ।
On Punjab ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ Ranjit Singh Jangiana ਸਵਾਗਤ ਕਰਦਾ। ਤਾਂ ਸੱਥਾਂ ਤੋਂ ਸੰਸਦ ਤੱਕ ਦੀ ਸਿਆਸਤ ਨੂੰ ਕਵਰ ਕਰਦੇ ਕਰਦੇ ਆਪਾਂ ਸੱਥਾਂ ਤੁਹਾਨੂੰ ਦਿਖਾ ਰਹੇ ਹਾਂ। ਸੱਥਾਂ ਦੇ ਵਿੱਚ ਹੁੰਦੀਆਂ ਗੱਲਾਂ, ਸੱਥਾਂ ਦੇ ਵਿੱਚ ਹੁੰਦੀ ਚਰਚਾ ਤੁਹਾਡੇ ਕੈਮਰੇ ਦੇ ਅੱਖ ਰਾਹੀਂ ਤੁਹਾਡੀ ਸਕਰੀਨ ਤੱਕ ਪਹੁੰਚਾ ਰਹੇ ਹਾਂ। ਲੋਕ ਸੱਥਾਂ ਦੇ ਵਿੱਚ ਬਹਿ ਕੇ ਕਿਹੜੀ ਪਾਰਟੀ ਦੀਆਂ ਗੱਲਾਂ ਕਰਦੇ ਨੇ, ਸਰਕਾਰ ਦੇ ਕੀਤੇ ਕੰਮਾਂ ਦੀਆਂ ਕੀ ਤਾਰੀਫਾਂ ਕਰਦੇ ਨੇ, ਜਾਂ ਸਰਕਾਰ ਦੇ ਕੀਤੇ ਕੰਮ ਲੋਕਾਂ ਨੂੰ ਚੰਗੇ ਲੱਗੇ ਨੇ ਜਾਂ ਨਹੀਂ ਚੰਗੇ ਲੱਗੇ, ਜੋ ਪਿਛਲੀ ਸਰਕਾਰ ਸੀ ਉਹਦੇ ਕੰਮ ਕਿੱਦਾਂ ਦੇ ਸੀ, ਜੋ ਮੌਜੂਦਾ ਹੈ ਉਹਦੇ ਕੰਮ ਕਿੱਦਾਂ ਦੇ ਸੀ, ਸਾਰੀਆਂ ਗੱਲਾਂ ਤੁਹਾਡੇ ਤੱਕ ਪਹੁੰਚਾਵਾਂਗੇ। ਸਾਰੇ ਲੋਕਾਂ ਦੇ ਦਿਲਾਂ ਦੀਆਂ ਗੱਲਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਤਾਂ ਤੁਹਾਨੂੰ ਜੰਗੀਆਣੇ ਦੀ ਸੱਥ ਦੇ ਵਿੱਚ ਲੈ ਕੇ ਆਏ ਹਾਂ। ਇੱਥੇ ਆਪਾਂ ਬਜ਼ੁਰਗਾਂ ਤੋਂ ਪੁੱਛਾਂਗੇ ਸੱਥ ਦੇ ਵਿੱਚ ਵੀ ਕਿਹੜਾ ਲੀਡਰ ਉਹਨਾਂ ਨੂੰ ਚੰਗਾ ਲੱਗਦਾ, ਕਿਹੜੇ ਲੀਡਰ ਦੇ ਕਿਹੜੀ ਗੱਲ ਉਹਨਾਂ ਨੂੰ ਚੰਗੀ ਲੱਗੀ ਆ, ਮੌਜੂਦਾ ਸਰਕਾਰ ਦੀ ਕਿਹੜੀ ਗੱਲ ਆ ਜਿਹੜੀ ਉਹਨਾਂ ਨੂੰ ਦਿਲਾਂ ਨੂੰ ਟੁੰਬਦੀ ਆ, ਜਾਂ ਕਿਹੜੀ ਗੱਲ ਆ ਜਿਹੜੀ ਉਹਨਾਂ ਨੂੰ ਚੰਗੀ ਨਹੀਂ ਲੱਗੀ। ਤਾਂ ਗੱਲਬਾਤ ਕਰਨ ਲਈ ਆਪਾਂ ਬਾਬਿਆਂ ਦੇ ਵਿੱਚ ਜਾਂਦੇ ਹਾਂ। ਤਾਂ ਆਜੋ ਮੇਰੇ ਨਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਹਾਂ, ਠੀਕ ਠਾਕ ਜੀ।
ਤਾਂ ਬਾਪੂ ਜੀ, ਅਸੀਂ ਵੋਟਾਂ ਦਾ ਪੁੱਛਦੇ ਫਿਰਦੇ ਹਾਂ ਵੀ ਕਿੱਦਾਂ ਦਾ ਮਾਹੌਲ ਆ ਵੋਟਾਂ ਦਾ। ਲੋਕ ਸਭਾ ਦੀਆਂ ਵੋਟਾਂ ਆ ਗਈਆਂ, ਤਾਂ ਕੀ ਮਾਹੌਲ ਚਾਲ ਆਪਣੇ ਏਰੀਏ ਦੇ ਵਿੱਚ? ਤੁਹਾਨੂੰ ਕੀ ਲੱਗਦਾ ਵੀ ਕਿਹੜੇ ਲੀਡਰ ਚੰਗੇ ਨੇ, ਕਿਹੜੇ ਲੀਡਰਾਂ ਨੇ ਕੋਈ ਕੰਮ ਕੀਤਾ ਹੋਵੇ, ਜਿਹੜੇ ਤੁਹਾਨੂੰ ਚੰਗੇ ਲੱਗਦੇ ਨੇ ਉਹ ਤੁਸੀਂ ਦੱਸ ਸਕਦੇ ਹੋ। ਵੋਟ ਕਿਹਨੂੰ ਪਾਉਣੀ ਆ, ਕਿਹਨੂੰ ਨਹੀਂ ਪਾਉਣੀ, ਉਹ ਤੁਸੀਂ ਨਾ ਦੱਸਿਓ, ਕਿਉਂਕਿ ਇਹ ਨਿੱਜਤਾ ਦਾ ਸਵਾਲ ਹੁੰਦਾ ਗਾ।
ਹਾਂਜੀ ਹਾਂਜੀ।
ਤਾਂ
ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦਾ ਮੈਂ ਜਨਰਲ ਸਕੱਤਰ ਹਾਂ।
ਜੀ।
ਜਿਹੜਾ ਵੋਟਾਂ ਦਾ ਮੁੱਦਾ ਹੈ, ਵੋਟਾਂ ਦਾ ਮੁੱਦੇ ਨੂੰ ਜੇ ਬਾਹਰ ਗਈ ਤਾਂ ਕੋਈ ਵੀ ਲੀਡਰ ਨਹੀਂ ਚੰਗਾ ਚਾਹੇ ਕੋਈ ਕਾਂਗਰਸ ਹੈ, ਅਕਾਲੀ ਆ, ਆਮ ਹੈ, ਖਾਸ ਹੈ, ਜਿਹੜਾ ਵੀ ਮਰਜ਼ੀ ਹੈ
ਜੀ, ਜੀ।
ਜਿੰਨਾ ਚਿਰ ਆਪਾਂ ਡਾਂਗ ਦੇ ਵਿੱਚ ਝੰਡਾ ਨਹੀਂ ਨਾ ਪਾਉਂਦੇ ਸਾਰੇ ਜਾਣੇ ਰਲ ਕੇ, ਉਨਾ ਚਿਰ ਆਪਣਾ ਕੋਈ ਵੀ ਮਸਲਾ ਨਹੀਂ ਹੱਲ ਹੁੰਦਾ।
ਜਦੋਂ ਆਪਾਂ ਪਿੰਡਾਂ ਦੇ ਪਿੰਡ ਡਾਂਗ ਦੇ ਵਿੱਚ ਝੰਡਾ ਪਾ ਲਿਆ ਤਾਂ ਕੋਈ ਸਰਕਾਰ ਮੂਹਰੇ ਖੜਦੀ ਨਹੀਂ।
ਜੀ।
ਜੇ ਕਿਸੇ ਲੀਡਰ ਨੂੰ ਲੈ ਕੇ ਜਾਏਗਾ, ਤੇਰਾ ਰੌਲਾ ਹੈ, ਤੂੰ 50,000 ਦੇਣਾ, ਉਹਦੇ ਚੋਂ 25,000 ਲੀਡਰ ਦਾ ਹੈ।
ਜੀ ਜੀ
ਉਹਨੇ ਪਹਿਲਾਂ ਉਹਨੇ ਵਿੱਚੋਂ ਹਿੱਸਾ ਰੱਖਣਾ ਹੈ। ਜੇ ਤੂੰ ਸਹੀ ਆਪਦੇ ਕਿਸੇ ਜਥੇਬੰਦੀ ਨਾਲ ਕਿਸੇ ਨਾਲ ਜੁੜਦਾ, ਇਹ ਨਹੀਂ ਮੈਂ ਕਹਿੰਦਾ ਵੀ ਜਾਂ ਉਗਰਾਹਾਂ ਨਾਲ ਜਾਂ ਕਿਸੇ ਨਾਲ, ਜਿਹੜੀ ਨਾਲ ਮਰਜ਼ੀ ਜੁੜ ਜਾ, ਬੰਦਾ ਸਹੀ ਹੋਵੇ ਤਾਂ ਪੈਸਾ ਨਹੀਂ ਲੈਣ ਦਿੰਦਾ, ਤੇਰਾ ਕੰਮ ਸਹੀ ਕਰਾ ਦੂ। ਹੋਰ ਆਪਣੇ ਕੋਲੇ ਕੋਈ ਚਾਰਾ ਨਹੀਂ। ਇਹ ਤੋਂ ਪਹਿਲਾਂ ਮਹੰਤ ਨਰੈਣੂ ਸੀ, ਕਿੰਨਾ ਕਤਲਾਮ ਹੋ ਕੇ ਫੇਰ ਆਜ਼ਾਦ ਕਰਾਏ ਕਿ ਨਹੀਂ ਕਰਾਏ? ਇਵੇਂ ਜੇ ਮਹੰਤ ਨਰੈਣੂ ਹੁਣ ਆਏ ਵੇ ਹੈ ਗੁਰਦੁਆਰਿਆਂ ਦੇ ਵਿੱਚ। ਜਿੰਨਾ ਚਿਰ ਆਪਾਂ ਕੋਈ ਆਪਾਂ ਇਹ ਇੱਕ ਨਹੀਂ ਹੋ ਕੇ ਕੋਈ ਆਪਾਂ ਹੁੰਦੇ, ਇੱਕ ਦੂਜੇ ਦੀਆਂ ਲੱਤਾਂ ਖਿੱਚਣੋਂ ਹਟਦੇ ਨਹੀਂ, ਓਨਾ ਚਿਰ ਆਪਣਾ ਕੋਈ ਜਿਉਣ ਨਹੀਂ। ਆਪਾਂ ਵਾਹੀ ਕਰੀ ਚੱਲੋ, ਇਹਨਾਂ ਨੂੰ ਵੱਡਿਆਂ ਦੇ ਢਿੱਡ ਭਰੀ ਚੱਲੋ, ਜਿੰਨੇ ਮਰਜ਼ੀ ਭਰ ਲਓ, ਨਾ ਇਹਨਾਂ ਦੇ ਢਿੱਡ ਭਰਨ ਤੇ ਨਾ ਆਪਣਾ ਖਹਿੜਾ ਛੁੱਟੇ।
ਜੀ ਜੀ ਜੀ। ਤਾਂ ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤਾਂ ਕਿਵੇਂ ਆ ਬਾਪੂ ਜੀ, ਵੋਟਾਂ ਦਾ ਮਾਹੌਲ ਚਾਲ ਕਿੱਦਾਂ ਲੱਗ ਰਿਹਾ ਹੈਗਾ?
ਸਾਨੂੰ ਤਾਂ ਅਗਲੀਆਂ ਸਰਕਾਰਾਂ ਨਾਲੋਂ ਆਮ ਵਾਲੇ ਚੰਗੇ ਲੱਗਦੇ ਆ।
ਜੀ ਜੀ।
ਕਿਉਂ ਵੇਲੇ ਸਿਰ ਕੰਮ ਆਈ ਜਾਂਦੇ ਆ, ਕੋਈ ਪੈਸਾ ਟਕਾ ਨਹੀਂ ਲੈਂਦਾ, ਕੰਮ ਸਹੀ ਚੱਲੀ ਜਾਂਦੇ ਆ।
ਜੀ।
ਮੈਨੂੰ ਤਾਂ ਇਹੀ ਜਿਹਾ ਵਧੀਆ ਲੱਗਦੇ।
ਜੀ ਜੀ। ਤਾਂ ਕਿਹੜੇ ਕਿਹੜੇ ਕੰਮ ਚੰਗੇ ਲੱਗੇ ਤੁਹਾਨੂੰ ਇਹ ਆਮ ਸਰਕਾਰ ਦੇ?
ਆਮ ਸਰਕਾਰ ਦੇ ਰਜਿਸਟਰੀਆਂ ਅੱਗੇ ਤਹਿਸੀਲਾਂ 'ਚ ਜਾਂਦੇ ਸੀ, ਕੋਈ ਸਿੱਧੇ ਪੈਸੇ ਮੰਗੀ ਜਾਂਦੇ ਸੀ, ਅਤੇ ਹੁਣ ਕੋਈ ਆਪਦੇ ਮੂੰਹ ਨਾਲ ਛੇਤੀ ਮੰਗਦਾ ਨਹੀਂ, ਪਟਵਾਰੀ ਨਹੀਂ ਮੰਗਦੇ ਕੋਈ, ਵਧੀਆ ਕੰਮ ਚੱਲੀ ਜਾਂਦੇ ਆ।
ਹੂੰ ਜੀ।
ਪੈਨਸ਼ਨ ਸਾਡੀ ਤਾਂ ਮਹੀਨੇ ਦੇ ਮਹੀਨੇ ਆਈ ਜਾਂਦੀ ਆ, ਦਵਾਈ ਬੂਟੀ ਚੱਲੀ ਜਾਂਦੀ ਆ, ਹੋਰ ਆਪਾਂ ਇੱਦੂ ਕੀ ਲੈਣਾ।
ਜੀ ਜੀ। ਤਾਂ ਬਾਈ ਜੀ ਸਤਿ ਸ਼੍ਰੀ ਅਕਾਲ। ਤਾਂ ਬਾਈ ਜੀ ਵੋਟਾਂ ਦਾ ਮਾਹੌਲ ਚਾਲ ਆ, ਲੋਕ ਸਭਾ ਦੀਆਂ ਵੋਟਾਂ ਆ ਗਈਆਂ, ਤਾਂ ਕਿਵੇਂ ਲੱਗਦਾ ਤੁਹਾਨੂੰ ਕਿਹੜੀ ਪਾਰਟੀ ਭਾਰੂ ਆ ਤੇ ਕਿਹੜੇ ਕਿਹੜੇ ਪਾਰਟੀ ਤੁਹਾਨੂੰ ਚੰਗੇ ਕੰਮ ਲੱਗਦੇ ਹੈਗੇ, ਦੱਸੋ ਸਾਨੂੰ।
ਦੇਖੋ ਜੀ, ਜਿਵੇਂ ਹੁਣ ਆਮ ਆਦਮੀ ਪਾਰਟੀ ਸਰਕਾਰ ਹੈਗੀ, ਇਹ ਅਕਾਲੀਆਂ ਨਾਲੋਂ ਅਤੇ ਕਾਂਗਰਸੀਆਂ ਨਾਲੋਂ ਬਹੁਤ ਬਿਹਤਰ ਆ ਗਈ।
ਹੂੰ ਜੀ।
ਵਧੀਆ ਕੰਮ ਹੋ ਰਿਹਾ, ਵਧੀਆ ਲਾਈਟ ਆ ਰਹੀ ਆ ਅਤੇ ਆਮ ਲੋਕ ਸੌਖੇ ਆ।
ਜੀ।
ਜਿਹੜੇ ਆਮ ਲੋਕ ਉਹ ਮਤਲਬ ਜਾਨ ਉਹਨਾਂ ਦੀ ਸੌਖੀ ਹੈਗੀ, ਬਿੱਲ ਨਹੀਂ ਆ ਰਹੇ।
ਹੂੰ ਹੂੰ
ਯਾਨੀ ਕੁੱਲ ਮਿਲਾ ਕੇ ਇਹ ਅਕਾਲੀਆਂ ਕਾਂਗਰਸ ਨੂੰ ਭਾਜਪਾ ਨੂੰ ਤਾਂ ਚੰਗੇ ਹੈਗੇ ਹੀ ਆ।
ਹੂੰ।
ਅਤੇ ਇਸ ਕਰਕੇ ਵੀ ਅਸੀਂ ਇਹਨਾਂ ਨੂੰ ਵਧੀਆ ਕਹਿੰਦੇ ਵੀ ਆਮ ਆਦਮੀ ਪਾਰਟੀ ਵੀ ਵਧੀਆ ਸਰਕਾਰ ਚੱਲ ਰਹੀ ਹੈ ਅਤੇ ਆਉਣ ਵਾਲੇ ਸਮੇਂ 'ਚ ਵਧੀਆ ਕੰਮ ਕਰਨਗੇ ਲੋਕਾਂ ਦੇ। ਜੀ।
ਤੁਹਾਨੂੰ ਲੱਗਦਾ ਸੰਗਰੂਰ ਹਲਕਾ ਪੈਂਦਾ ਤੇ ਸੰਗਰੂਰ ਹਲਕੇ ਤੋਂ ਮੀਤ ਹੇਅਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਆ ਤੇ ਲੈ ਜਾਣਗੇ, ਬਾਹਰ ਜਾਣਗੇ ਬਾਜੀ?
ਹਾਂਜੀ ਹਾਂਜੀ, ਬਿਲਕੁਲ ਵਧੀਆ ਵੋਟਾਂ ਜਿੱਤ ਜਾਣਗੇ ਮੀਤ ਹੇਅਰ।
ਜੀ ਜੀ।
ਹਾਂਜੀ ਹਾਂਜੀ, ਵਧੀਆ ਵੋਟਾਂ ਜਿੱਤ ਜਾਣਗੇ।
ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ ਸਾਹਿਬ।
ਕਿਵੇਂ ਆ ਬਾਪੂ ਜੀ, ਵੋਟਾਂ ਵਾਟਾਂ ਦਾ ਮਾਹੌਲ ਚਾਲ ਕੀ ਚਾਲ ਆ?
ਠੀਕ ਹੈ ਜੀ, ਵੋਟਾਂ ਦਾ ਮਾਹੌਲ ਤਾਂ ਆਮ ਆਦਮੀ ਪਾਰਟੀ ਚੰਗੀ ਹੈ। ਸਾਨੂੰ ਐਤਕੀ 10 ਘੰਟੇ ਲਾਈਟ ਮਿਲਦੀ ਰਹੀ ਹੈ, 2 ਸਾਲ ਹੋ ਗਏ। ਅੱਗੇ ਸਾਨੂੰ 6 ਘੰਟੇ ਲਾਈਟ ਵੀ ਨਹੀਂ ਸੀ ਮਿਲਦੀ ਝੋਨਿਆਂ ਵੇਲੇ। ਆ ਗਈ ਤਾਂ ਕਿਤੇ ਆਉਂਦੀ ਹੈ, ਪੱਕੇ ਟਾਈਮ 'ਤੇ ਲਾਈਟ ਹੈ, ਵਧੀਆ ਸਾਡੀ ਫਸਲ ਵਿਕਦੀ ਆ।
ਠੀਕ ਹੈ ਜੀ।
ਜੇ ਕੋਈ ਗਲਤੀ ਫਲਤੀ ਵੀ ਕਰ ਲੈਂਦੇ ਆ ਤਾਂ ਵੀ ਜਦੋਂ ਘੂਰੇ ਵੇ ਮੰਨ ਜਾਂਦੇ ਆ।
ਹੂੰ
ਆ ਮੰਨੇ ਹੀ ਆ ਹੁਣ ਆਹ ਜਿਹੜੇ ਕਣਕ ਬਾਰੇ ਇਹਨਾਂ ਨੇ ਕਰਿਆ ਸੀ, ਮੰਨਦਾ, ਦੂਜੀਆਂ ਸਰਕਾਰਾਂ ਮੰਨਦੀਆਂ ਨਹੀਂ, ਧੱਕਾ ਕਰੀ ਜਾਂਦੇ।
ਹੂੰ ਜੋ ਕਣਕ ਬਾਰੇ 26 ਮੰਡੀਆਂ ਨੂੰ ਇਹਨਾਂ ਨੇ ਪਰਚੇਸ ਸੈਂਟਰ ਦਾ ਰੂਪ ਦਿੱਤਾ ਸੀ ਸਾਈਲੋ ਨੂੰ, ਉਹ ਗੱਲ ਕਰਦੇ ਹੋ ਤੁਸੀਂ?
ਹਾਂ, ਉਹ ਵੀ ਕਰਦੇ ਆ ਜੀ। ਆਹ ਹੁਣ ਕਹਿੰਦੇ ਸੈਲੋਆਂ 'ਚ ਤੁਲੂਗੀ, ਉਹਦੇ ਬਾਰੇ ਵੀ ਜਦੋਂ ਲੋਕਾਂ ਨੇ ਰੌਲਾ ਪਾਇਆ ਤਾਂ ਉਹ ਵੀ ਮੰਨ ਗਿਆ।
ਹੂੰ ਹੂੰ ਤੁਹਾਨੂੰ ਲੱਗਦਾ ਵੀ ਭਗਵੰਤ ਮਾਨ ਗੱਲ ਲੋਕਾਂ ਦੀ ਛੇਤੀ ਸੁਣ ਲੈਂਦਾ?
ਬੀਜੇਪੀ ਮੰਨਦੀ ਨਹੀਂ ਜਦੋਂ ਮਰਜ਼ੀ। ਹਾਂ, ਸੁਣ ਲੱਗਦਾ, ਚਾਹੇ ਤਾਂ ਡਰਦਾ ਸੁਣਦਾ, ਚਾਹੇ ਊਂ ਸੁਣਦਾ, ਜਾਣੀ ਦੀ ਸੁਣਦਾ ਤਾਂ ਹੈ ਨਾ।
ਸੁਣਦਾ।
ਹਾਂ।
ਤਾਂ ਬਾਕੀ ਤੁਹਾਨੂੰ ਲੱਗਦਾ ਵੀ ਉਹ ਕਹਿੰਦਾ ਵੀ ਕਿਸਾਨਾਂ ਦੇ ਪੁੱਤ ਵਾਲੀ ਗੱਲ ਬਾਕੀ ਹੈਗੀ ਆ ਉਹ ਬੰਦੇ 'ਚ?
ਦੇਖੋ ਜੀ, ਕਿਸਾਨਾਂ ਦੇ ਪੁੱਤ ਤਾਂ ਸਾਰੇ ਹੀ ਅਖਵਾਉਂਦੇ ਆ ਤੇ ਬਣਦਾ ਕੋਈ ਵੀ ਨਹੀਂ।
ਹੂੰ ਹੂੰ
ਕਿਸਾਨਾਂ ਤੇ ਇਹੀ ਧੱਕਾ ਹੋਈ ਜਾਣਾ, ਪਰ ਇਹਦਾ ਕੁਛ ਨਾ ਕੁਛ ਫਰਕ ਆ।
ਬਾਈ ਜੀ, 2024 ਦੀਆਂ ਇਲੈਕਸ਼ਨਾਂ ਜਿਹੜੀਆਂ ਆ ਗਈਆਂ, ਆਮ ਆਦਮੀ ਪਾਰਟੀ ਨੂੰ ਮੀਤ ਹੇਅਰ ਜੀ ਤੇ ਸਿਮਰਨਜੀਤ ਮਾਨ ਜੀ ਹਜੇ ਤੱਕ ਡਿਕਲੇਅਰ ਨੇ ਤੇ ਕਾਂਗਰਸ ਨੇ ਹਜੇ ਕੋਈ ਚਿਹਰਾ ਅੱਗੇ ਨਹੀਂ ਲੈ ਕੇ ਆਂਦਾ ਤੇ ਭਾਜਪਾ ਨੇ ਵੀ ਹਜੇ ਕੋਈ ਚਿਹਰਾ ਅੱਗੇ ਨਹੀਂ ਲੈ ਕੇ ਆਂਦਾ। ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਅੱਗੇ ਵਧੂਗੀ ਤੇ ਕਿਹੜੀ ਪਾਰਟੀ ਤੁਹਾਨੂੰ ਲੱਗਦਾ ਵੀ ਹਜੇ ਨਹੀਂ ਦੌੜ ਦੇ ਵਿੱਚ ਹੈਗੀ, ਤੇ ਸਰਕਾਰ ਦੇ ਕਿਹੜੇ ਕਿਹੜੇ ਕੰਮ ਆ ਤੁਹਾਨੂੰ ਜਿਹੜੇ ਚੰਗੇ ਲੱਗੇ ਆ ਭਗਵੰਤ ਮਾਨ ਸਰਕਾਰ ਦੇ, ਤੇ ਕਿਹੜੇ ਕੰਮ ਤੁਹਾਨੂੰ ਲੱਗਦਾ ਵੀ ਹਜੇ ਹੋਣ ਵਾਲੇ ਰਹਿੰਦੇ ਆ ਜਿਨ੍ਹਾਂ ਨੂੰ ਹੋ ਜਾਣਾ ਚਾਹੀਦਾ ਸੀਗਾ?
ਵੀਰ ਜੀ, ਪਹਿਲਾਂ ਤਾਂ ਤੁਹਾਡਾ On Punjab ਜੋ ਮਤਲਬ ਕਿ ਤੁਹਾਡਾ ਚੈਨਲ ਹੈ, ਅਸੀਂ ਧੰਨਵਾਦੀ ਹਾਂ। ਤੁਸੀਂ ਵੱਖ-ਵੱਖ ਮਤਲਬ ਕਿ ਪਿੰਡਾਂ ਦੇ ਵਿੱਚ ਜੋ ਸੱਥਾਂ ਦਿਖਾ ਰਹੇ ਹੋ, ਇਹਦੇ ਨਾਲ ਇੱਕ ਭਾਈਚਾਰਕ ਸਾਂਝ ਦੀ ਪ੍ਰਤੀਕਿਰਿਆ ਪੈਦਾ ਹੁੰਦੀ ਹੈ।
ਹੂੰ ਜੀ
ਆਮ ਨੌਜਵਾਨ ਜਦੋਂ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਸੱਥਾਂ ਕੀ ਹੁੰਦੀਆਂ ਸੀ, ਜਦੋਂ ਇਹ ਚੈਨਲ ਵੱਖ-ਵੱਖ ਮਤਲਬ ਕਿ ਦੇਖਦੇ ਆ, ਨੌਜਵਾਨ ਹੋਣ ਵਾਲੇ ਛੋਟੇ ਬੱਚੇ, ਉਹਨਾਂ 'ਚ ਵੀ ਐ ਜਗਿਆਸਾ ਪ੍ਰਤੀ ਮਤਲਬ ਕਿ ਹੁੰਦੀ ਹੈ ਵੀ ਇਹ ਸੱਥਾਂ ਕਿਵੇਂ ਹੁੰਦੀਆਂ, ਕਿਉਂਕਿ ਸਾਡਾ ਪਿੰਡ ਜੰਗੀਆਣੇ ਦੀ ਜਿਹੜੀ ਇਹ ਸੱਥ ਹੈਗੀ, ਇਹ ਭਾਈਚਾਰਕ ਸਾਂਝ ਦੀ ਇੱਕ ਇਹੋ ਜਿਹੀ ਮਿਸਾਲ ਹੈ।
ਜੀ ਜੀ ਹੂੰ
ਇਸ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਬੰਦੇ ਇੱਥੇ ਹੁੰਦੇ ਆ, ਹਾਸਾ ਠੱਠਾ ਕਰਦੇ ਆ, ਕਿਸੇ ਨਾਲ ਕੋਈ ਮਤਲਬ ਕਿ ਵਿਤਕਰਾ ਨਹੀਂ, ਸਾਰੇ ਬੜੇ ਪਿਆਰ ਦੇ ਨਾਲ ਰਹਿੰਦੇ ਆ।
ਹੂੰ ਹੂੰ ਹੂੰ
ਦੂਸਰੀ ਗੱਲ ਜਿਹੜੀ ਤੁਸੀਂ ਕੀਤੀ ਹੈ ਵੀ ਵੋਟਾਂ ਦੀ, ਇਹ ਵੋਟਾਂ ਮਤਲਬ ਕਿ ਸਭ ਤੋਂ ਜਦੋਂ ਪਤਾ ਅਸਲ ਵਿੱਚ ਉਦੋਂ ਲੱਗੂਗਾ ਜਦੋਂ ਸਾਰੇ ਕੈਂਡੀਡੇਟ ਮਤਲਬ ਕਿ ਇਹਨਾਂ ਨੇ ਐਲਾਨ ਤੇ ਸਾਰੀਆਂ ਪਾਰਟੀਆਂ ਨੇ।
ਹੂੰ
ਕੁਛ ਕੈਂਡੀਡੇਟ 'ਤੇ ਵੀ ਮਤਲਬ ਕਿ ਬਹੁਤ ਨਿਰਭਰ ਕਰਦਾ ਵੀ ਕਿਹੜੀ ਪਾਰਟੀ ਦਾ ਕੈਂਡੀਡੇਟ ਵਧੀਆ ਹੈਗਾ।
ਹੂੰ
ਜਿਹੜੀ ਗੱਲ ਰਹੀ Punjab ਸਰਕਾਰ ਦੀ, ਦੇਖੋ ਅਸੀਂ ਇੱਥੇ ਵੀ ਡੇਲੀ ਗੱਲਾਂ ਕਰਦੇ ਹਾਂ, ਹੋਰਾਂ 'ਚ ਵੀ ਜਾਂਦੇ ਹਾਂ, ਮੈਂ ਪ੍ਰਾਈਵੇਟ ਨੌਕਰੀ ਕਰਦਾ, ਅਸੀਂ ਜਾਂਦੇ ਹੈਗੇ।
ਹੂੰ
ਜਿਹੜੀ ਇਹਨਾਂ ਦੀਆਂ ਵਧੀਆ ਗੱਲਾਂ ਸੀਗੀਆਂ ਉਹ ਵਧੀਆ ਹੀ ਗਿਣੀਆਂ ਜਾਣਗੀਆਂ, ਜਿਹੜੀਆਂ ਇਹਨਾਂ ਦੀਆਂ ਹਜੇ ਵੀ ਨਹੀਂ ਵਧੀਆ ਗੱਲਾਂ ਉਹ ਨਹੀਂ ਵਧੀਆ ਗੱਲਾਂ। ਦੇਖੋ ਇਹਨਾਂ ਨੇ ਨੌਕਰੀਆਂ ਦਿੱਤੀਆਂ ਨੌਜਵਾਨਾਂ ਨੂੰ, ਹੁਣ ਤੱਕ ਕਿਸੇ ਸਰਕਾਰ ਨੇ ਆਪਦੇ ਪਹਿਲੇ ਕਾਰਜਕਾਲ ਦੇ ਵਿੱਚ ਨੌਕਰੀਆਂ ਨਹੀਂ ਸੀ ਦਿੱਤੀਆਂ। ਹਰ ਇੱਕ ਸਰਕਾਰ ਆਉਂਦੀ ਸੀ ਆਪਦੇ ਪਿਛਲੇ ਕਾਰਜਕਾਲ 'ਚ ਨੌਕਰੀਆਂ ਦਿੰਦੀਆਂ ਸੀ।
ਹੂੰ
ਇਹਨਾਂ ਨੇ ਆਉਣ ਸਾਰ ਕਿੰਨੇ ਟੀਚਰ ਭਰਤੀ ਕਰਤੇ, ਕਿੰਨੇ ਪਟਵਾਰੀ। ਹੁਣ ਤੁਸੀਂ ਸਾਡੇ ਦੇਖੋ ਭਦੌੜ ਦੇ ਵਿੱਚ ਹੀ ਬਹੁਤ ਪਟਵਾਰੀ ਹੈ, ਕੁਛ ਮਤਲਬ ਕਿ ਚੱਲ ਰਿਹਾ, ਬੜਾ ਲੋਕਾਂ ਨੂੰ ਸੌਖਾ ਹੈ ਆਮ ਤੌਰ 'ਤੇ, ਠੀਕ ਹੈ।
ਜੀ
ਤੇ ਬਾਕੀ ਜਿਵੇਂ ਹੋਰ ਹੈ, ਇਹਨਾਂ ਨੇ ਆਹ ਸਾਡੇ ਹਸਪਤਾਲ ਆ, ਡਿਸਪੈਂਸਰੀਆਂ, ਮੈਨੂੰ ਪਤਾ ਇੱਥੇ ਸਾਡੇ ਬਜ਼ੁਰਗ ਹੀ ਦੱਸਦੇ ਹੁੰਦੇ ਵੀ ਜਿੱਦਣ ਦੀਆਂ ਬਣੀਆਂ ਇੰਨੀਆਂ ਦਵਾਈਆਂ ਹਜੇ ਤੱਕ ਨਹੀਂ ਸੀ ਆਈਆਂ ਜਿੰਨੀਆਂ ਆਹ 2 ਸਾਲਾਂ ਦੇ ਵਿੱਚ ਆ ਗਈਆਂ। ਵਧੀਆ ਗੱਲਾਂ ਇਹ, ਠੀਕ ਆ, ਹੋਣੀਆਂ ਵੀ ਚਾਹੀਦੀਆਂ। ਜਿਹੜੀਆਂ ਮਤਲਬ ਕਿ ਹੈਗੀਆਂ ਇਹਨਾਂ ਦੀਆਂ, ਜਿਵੇਂ ਲੋਕਾਂ ਨੂੰ ਵਿਸ਼ਵਾਸ ਸੀਗਾ ਵੀ ਇਹ ਬਹੁਤ ਵਧੀਆ ਕਰਨਗੇ, ਇਹ ਥੋੜ੍ਹਾ ਜਿਹਾ ਆਪ ਦੇ ਰਾਹ ਤੋਂ ਹੀ ਭਟਕ ਕੇ ਜਿਵੇਂ ਦੂਸਰੇ ਬੰਦਿਆਂ ਨੂੰ ਸ਼ਾਮਲ ਕਰਨਾ, ਆਮ ਆਦਮੀ ਨੂੰ ਇਹਨਾਂ ਨੇ ਨਹੀਂ ਬਣਾਉਣਾ। ਜਿਵੇਂ ਉਹ ਜਲੰਧਰ ਦੇਖੋ ਕੀ ਹੋਇਆ, ਇਹਨਾਂ ਨੇ ਦਲ ਬਦਲੀਆਂ ਕੀਤੀਆਂ, ਲਿਆਂਦੀਆਂ, ਉਹ ਇਹਨਾਂ ਦੀਆਂ ਗੱਲਾਂ ਵਧੀਆ ਨਹੀਂ ਲੱਗਦੀਆਂ। ਬਿਊਰੋਕਰੇਸ ਆ ਜਿਹੜਾ ਮਤਲਬ ਕਿ ਉਹ ਇਹਨਾਂ ਦੇ ਪੂਰੇ ਹਜੇ ਕੰਟਰੋਲ ਦੇ ਵਿੱਚ ਨਹੀਂ ਹੈਗਾ ਗਾ, ਜੇ ਆਪਾਂ ਕਹਿ ਦਈਏ ਇਹਨਾਂ ਦਾ ਮਤਲਬ ਕਿ ਪੂਰਾ ਉਹ 'ਤੇ ਪਕੜ ਨਹੀਂ ਜੇ ਆਪਾਂ ਕਹਿ ਦਈਏ ਇੱਕ ਤਰ੍ਹਾਂ ਦੀ, ਠੀਕ ਹੈ। ਸੋ ਚੰਗੀਆਂ ਗੱਲਾਂ ਵੀ ਹੈਗੀਆਂ ਅਤੇ ਮਾੜੀਆਂ। ਹਜੇ ਤੱਕ ਜਿਹੜਾ ਆਮ ਪ੍ਰਭਾਵ ਹੈਗਾ ਵੀ ਜਿਵੇਂ ਇਹਨਾਂ ਦਾ ਵਧੀਆ ਹਜੇ ਤੱਕ ਕਰ ਰਹੇ ਆ, ਉਹ ਹੈਗਾ ਵੀ ਇਹਨਾਂ ਦਾ ਪ੍ਰਭਾਵ ਉੱਪਰ ਜਾਊਗਾ। ਪਰ ਜਿਹੜੀ ਲੋਕਾਂ ਦੀ ਮੰਗ ਹੈ ਉਹ ਹੈਗੀ ਹੈ ਸਿੱਖਿਆ ਅਤੇ ਸਿਹਤ। ਸਿੱਖਿਆ ਅਤੇ ਸਿਹਤ ਜੇ ਆਪਾਂ ਨੂੰ ਮਿਲ ਜੇ, ਇਦੋਂ ਵੱਧ ਕੇ ਕੋਈ ਨਹੀਂ। ਆਮ ਹੁਣ ਕਹੀ ਜਾਂਦੇ ਹੈਗੇ, ਚਲੋ ਆਪਣੇ ਰਹਿੰਦੇ ਆ ਵੀ ਆਪਣੇ ਆਹ ਚੀਜ਼ ਫ੍ਰੀ ਹੋ ਗਈ, ਆਹ ਚੀਜ਼ ਫ੍ਰੀ ਹੋ ਗਈ।
ਜੀ
ਇੱਕ ਜੇ ਸਿਹਤ ਹੀ ਆਪਾਂ ਨੂੰ ਸਿਹਤ ਆਹ ਹਰ ਇੱਕ ਘਰ ਦਵਾਈਆਂ ਚੱਲਦੀਆਂ, ਮੈਨੂੰ ਪਤਾ ਜੇ ਉਹ ਦਵਾਈਆਂ ਖਤਮ ਹੋਣ, ਕਿਸੇ ਨੂੰ ਲਾਈਟ ਦੀ ਲੋੜ ਦੀ ਫ੍ਰੀ ਨਾ ਪਵੇ, ਕਿਸੇ ਨੂੰ ਕਣਕ ਦਾਲ ਦਾ ਨਾ ਫਿਰ ਫ੍ਰੀ ਹੋਵੇ, ਹੈ ਨਾ।
ਜੀ
ਸੋ ਚੰਗੀਆਂ ਸਹੂਲਤਾਂ, ਵਧੀਆ ਹੋਸਪਿਟਲ ਬਣਨ, ਇਹ ਸਾਡਾ ਮਤਲਬ ਕਿ ਆ ਵੀ ਇਹ ਚੀਜ਼ਾਂ ਹਜੇ ਘਾਟ ਰਹਿ ਗਈ ਇਹਨਾਂ ਤੋਂ।
ਹੂੰ
ਆਮ ਤੌਰ 'ਤੇ ਹਜੇ ਤੱਕ ਆਮ ਦੂਸਰੀਆਂ ਸਰਕਾਰਾਂ ਦੇ ਨਾਲੋਂ ਜਿਵੇਂ ਆਮ ਰਾਏ ਹੈਗੀ ਹੈ, ਇਹਨਾਂ ਦਾ ਹੱਥ ਹਜੇ ਤੱਕ ਉੱਪਰ ਹੈਗਾ ਆਮ ਆਦਮੀ ਪਾਰਟੀ ਦਾ।
ਤਾਂ 600 ਯੂਨਿਟ ਜਿਹੜੀ ਮਾਫੀ ਸੀ ਇਹਨਾਂ ਦੀ ਤੇ ਨਹਿਰੀ ਪਾਣੀ ਸੀਗਾ ਜਿਹੜਾ ਇਹਨਾਂ ਮੇਨ ਇਹਨਾਂ ਨੇ ਪ੍ਰਚਾਰਿਆ ਸੀ ਇਹ ਚੀਜ਼ਾਂ ਨੂੰ ਆਮ ਆਦਮੀ ਪਾਰਟੀ ਨੇ, ਕੀ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਤੁਹਾਨੂੰ ਲੱਗਦਾ ਵੀ ਬੈਨੀਫਿਟ ਹੈਗਾ ਉਹ ਉਵੇਂ ਹੋਈਆਂ ਜਿਵੇਂ ਸਰਕਾਰ ਨੇ ਕਿਹਾ ਸੀਗਾ?
ਦੇਖੋ, ਜ਼ਰੂਰ ਹੋਈਆਂ, ਲੋਕਾਂ ਦੇ ਇਹਦੇ ਵਿੱਚ ਫਾਇਦਾ ਵੀ ਹੋਇਆ, ਪਾਣੀ ਵੀ ਗਿਆ, ਜੇ ਆਪਾਂ ਕਹਿ ਦਈਏ ਨਹਿਰੀ ਪਾਣੀ ਆ, ਹਰ ਇੱਕ ਮੋਘੇ ਬਣੇ ਆਗੇ, ਖਾਲਾਂ ਪਾਈਪਾਂ ਪਈਆਂ ਗਈਆਂ, ਹੈ ਨਾ, ਬੜਾ ਮਤਲਬ ਕਿ ਇਸ ਕੋਈ ਸ਼ੱਕ ਨਹੀਂ ਹੈਗੀ।
ਜੀ ਠੀਕ ਹੈ ਜੀ।
ਹਾਂ, ਮਤਲਬ ਕਿ ਕੋਈ ਸ਼ੱਕ ਨਹੀਂ ਵੀ ਹਰ ਇੱਕ ਅਫਸਰ ਵੀ ਗੱਲ ਸੁਣਦਾ ਗਾ ਅਤੇ ਹੋਈਆਂ ਵੀ ਵਧੀਆ ਗੀਆਂ ਗੱਲਾਂ ਇਹ। ਪਰ ਦੂਸਰੇ ਪੱਖ 'ਤੇ ਜਿਹੜੇ ਕਿ ਨਾ ਵਿਚਾਰਨ ਵਾਲੀ ਗੱਲ ਹੈ, ਆਮ ਤੌਰ 'ਤੇ ਆਪਾਂ ਇਹ ਕਹਿ ਦਈਏ ਵੀ ਆਪਾਂ ਨੂੰ ਫਰੀ ਦੀਆਂ ਰਿਓੜੀਆਂ ਦੇ ਕੇ ਵੀ ਆਪਾਂ ਕਰੀਏ, ਇਹ ਮਤਲਬ ਕਿ ਰੁਜ਼ਗਾਰ ਦੇ ਸਾਧਨ ਵੱਧ ਹੋਣ ਪੈਦਾ ਤਾਂ ਨਾਲੇ ਸਰਕਾਰ 'ਤੇ ਨਾ ਇੰਨਾ ਬੋਝ ਪਵੇ, ਇਹ ਆਮ ਲੋਕਾਂ ਦੀ ਰਾਏ ਹੈ। ਜਿਵੇਂ ਹੁਣ ਆਹ ਬੱਸਾਂ ਦੀਆਂ ਫਰੀ ਕਰਤੀਆਂ, ਲੇਡੀਜ਼ ਜਾਂਦੀਆਂ, ਕੀ ਬੁਰਾ ਹਾਲ ਆ ਉੱਥੇ, ਹਰ ਇੱਕ ਬੰਦਾ ਉੱਥੇ ਇਹ ਪ੍ਰਤੀਕਿਰਿਆ ਪੈਦਾ ਕਰਦਾ ਵੀ ਯਾਰ ਇੱਦੂ ਤਾਂ ਸਰਕਾਰ ਨਾ ਹੀ ਕਰਦੀ।
ਜੀ ਹੂੰ
ਦੇਖੋ ਲਟਕ ਲਟਕ ਜਾਂਦੀਆਂ ਗੀਆਂ ਉਹ, ਅਤੇ ਨਾਲੇ ਤਾਂ ਘਾਟਾ। ਜਾਣੀ ਕਹਿਣ ਦਾ ਭਾਵ ਕਿ ਫਰੀ ਦੇ ਮਤਲਬ ਕਿ ਸਾਨੂੰ ਇੱਕ ਇਹਨਾਂ ਨੇ ਮੰਗ 'ਤੇ ਬਣਾ ਕੇ ਰੱਖਤਾ, ਇਹ ਨਹੀਂ ਹੋਣਾ ਚਾਹੀਦਾ।
ਹੂੰ
ਇਹਨਾਂ ਨੇ ਜਿਹੜਾ ਨਾਅਰਾ ਲਾਇਆ ਨਾ ਵੀ ਅਸੀਂ ਆਹ ਵੀ ਫਰੀ ਦੇਵਾਂਗੇ, ਆਹ ਫਰੀ ਦੇਵਾਂਗੇ, ਉਹ ਨਹੀਂ ਹੋਣਾ ਚਾਹੀਦਾ।
ਜੀ
ਹਾਂ, ਉਹ ਨਹੀਂ ਹੋਣਾ ਚਾਹੀਦਾ। ਇਹਨਾਂ ਨੂੰ ਰੁਜ਼ਗਾਰ ਦੇ ਮੌਕੇ ਪੈਦਾ ਕਰਨੇ ਚਾਹੀਦੇ ਆ ਵੱਧ ਤੋਂ ਵੱਧ, ਚਾਹੇ ਇਹ ਤੋਂ ਬਾਅਦ ਹੋਰ ਚੀਜ਼ਾਂ ਨਾ, ਜਿਹੜੀਆਂ ਹੁਣ ਫਰੀ ਹੋ ਗਈਆਂ ਉਹ ਤਾਂ ਮੁਮਕਿਨ ਹੈ, ਉਹ ਲੱਗਣੀਆਂ, ਉਹ ਨਹੀਂ ਲੱਗ ਸਕਦੀਆਂ।
ਹੂੰ
ਪਰ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਨਾ ਫਰੀ ਹੋਵੇ। ਅਸਲ ਦੇ ਵਿੱਚ ਤਾਂ ਇਹ Punjab ਦੇ ਉੱਤੇ ਕਰਜ਼ੇ ਦਾ ਭਾਰ ਹੀ ਆ ਨਾ, ਇਹਨਾਂ ਤੋਂ ਵੀ ਹਜੇ ਜੇ ਫਾਈਨੈਂਸ਼ੀਅਲੀ ਤੌਰ 'ਤੇ ਆਪਾਂ ਦੇਖੀਏ ਤਾਂ ਕਰਜ਼ਾ ਬਹੁਤ ਵੱਧ ਰਿਹਾ, ਹਜੇ ਉਹਨਾਂ ਦੀਆਂ ਤਾਂ ਕਿਸ਼ਤਾਂ ਮੋੜੀਆਂ ਨਹੀਂ। ਪਰ ਐਂ ਆ ਵੀ ਇਹ ਮਤਲਬ ਕਿ ਲੋਕਾਂ ਨੂੰ ਸੁੱਖ ਦਾ ਸਾਹ ਆਇਆ ਕੁਛ, ਜਿਵੇਂ ਲਾਈਟ ਵਧੀਆ ਆ ਗਈ, ਪਟਵਾਰੀ ਬੈਠਣ ਲੱਗ ਗਏ, ਤਹਿਸੀਲਾਂ ਦੇ ਵਿੱਚ ਕੰਮ ਹੋਣ ਲੱਗ ਗਏ।
ਹਾਂ, ਮਤਲਬ ਕਿ ਵਧੀਆ ਬੀਜ ਵਗੈਰਾ ਦਾ ਹੋਇਆ, ਚੰਗੀਆਂ ਜਿਹੜੀਆਂ ਚੰਗੀਆਂ ਗੱਲਾਂ ਚੰਗੀਆਂ ਹੀ ਆ, ਬਹੁਤ ਵਧੀਆ ਗੱਲ ਆ। ਹਾਂ, ਆਮ ਬਾਕੀ ਦੂਸਰੀ ਗੱਲ ਹੈ, ਜਿਵੇਂ ਹੁਣ ਇੱਥੇ ਸਾਡਾ ਜਿਹੜਾ ਸੰਗਰੂਰ ਹੈ, ਉਹ ਇੱਕ ਵਿਲੱਖਣ ਜਾਂ ਇਤਿਹਾਸ ਰਚਦਾ ਹੁੰਦਾ। ਸਾਡੇ ਅੱਜ ਸਿਮਰਨਜੀਤ ਮਾਨ ਅੱਜ ਹੀ ਆ ਕੇ ਗਏ ਆ। ਪਿਛਲੀ ਵਾਰ ਬਾਈ ਇਲੈਕਸ਼ਨ 'ਚ ਦੇਖੋ ਉਹਨਾਂ ਨੂੰ ਮਤਲਬ ਕਿ ਜਿਤਾਇਆ ਇਹਨਾਂ ਨੇ। ਕੁਦਰਤੀ ਤੌਰ ਤੇ ਆ ਵੀ ਉਹ ਹਵਾ ਵੇਵ ਜਿੱਧਰ ਨੂੰ ਬਣ ਜਾਂਦੀ ਆ, ਬਸ ਉਹ ਹੋ ਜਾਂਦੀ ਆ। ਮੈਂ ਇਸੇ ਕਰਕੇ ਕਹਿ ਰਿਹਾ ਵੀ ਹਜੇ ਜਦੋਂ ਕੈਂਡੀਡੇਟ ਅਪੀਅਰ ਹੋ ਗਏ ਕਿ ਨਾ, ਅਸਲ ਵਿੱਚ ਕਿਹੜਾ ਕੈਂਡੀਡੇਟ ਕਾਂਗਰਸ ਦਾ ਆਉਂਦਾ, ਕਿਹੜਾ ਬੀਜੇਪੀ ਦੇ ਜਾਂ ਕਿਹੜਾ ਅਕਾਲੀਆਂ ਦਾ ਆਉਂਦਾ।
ਕਾਂਗਰਸ ਵੱਲੋਂ ਲਗਭਗ ਸੁਖਪਾਲ ਖਹਿਰਾ ਕਿਹਾ ਜਾ ਰਿਹਾ ਵੀ ਲਗਭਗ ਤੈਅ ਨੇ। ਜੇ ਸੁਖਪਾਲ ਖਹਿਰਾ ਆ ਜਾਂਦੇ ਨੇ ਤੇ ਲਗਭਗ ਤੁਹਾਨੂੰ ਲੱਗਦਾ ਵੀ ਸਮੀਕਰਨ ਬਦਲਣਗੇ?
ਬਹੁਤ ਜ਼ਿਆਦਾ ਬਦਲਣਗੇ ਜੀ। ਉਹ ਇੱਕ ਵਧੀਆ ਬੁਲਾਰਾ ਹੈਗਾ, ਉਹ ਇੱਕ ਮਤਲਬ ਕਿ ਚੰਗਾ, ਮਤਲਬ ਕਿ ਇੱਕ ਐਜੂਕੇਟਡ ਆਪਾਂ ਕਹਿ ਦਈਏ ਇੱਕ ਨੇਤਾ। ਜੇ ਆਪਾਂ ਸਪਸ਼ਟ ਜੀ ਗੱਲ ਮੈਂ ਦੱਸਦਾ, ਉਹਨੂੰ ਗਿਆਨ ਵੀ ਹੈਗਾ, ਹੋਣੇ ਵੀ ਚਾਹੀਦਾ ਹੈ ਨਾ। ਅਤੇ ਉਹਦੇ ਵਿੱਚ ਜਦੋਂ ਉਹ ਲੋਕਾਂ ਕੋਲੇ ਸਵਾਲ ਕਰਦੇ ਆ ਜਾਂ ਜਿਹੜੀਆਂ ਗੱਲਾਂ ਉਹ ਕੱਢ ਕੇ ਲੈ ਕੇ ਆਉਂਦੇ ਹੈਗੇ, ਉਹ ਬੜੀਆਂ ਵਧੀਆ ਲੱਗਦੀਆਂ। ਅਤੇ ਇਹੋ ਜਿਹੇ ਜੇ ਬੰਦੇ ਆਉਂਦੇ ਆ ਤਾਂ ਸਮੀਕਰਨ ਬਦਲਦੇ ਆ। ਪਰ ਦੂਸਰੇ ਪਾਸੇ ਜਿਵੇਂ ਜਿਹੜੀ ਉਹ ਵੋਟ ਵਾਧੂ ਪੈਣੀ ਹੁੰਦੀ, ਜਿਵੇਂ ਸਾਡੇ ਸਿਮਰਨਜੀਤ ਸਿੰਘ ਮਾਨ ਹੈ, ਹੋਰ ਪਾਰਟੀਆਂ ਤੇ ਹੈਗੇ ਆ, ਇਹ ਪਤਾ ਨਹੀਂ ਗੱਲ ਕਿੱਧਰ ਨੂੰ ਜਾਣੀ ਹੈ ਹਜੇ। ਹਾਂ,
ਤੁਹਾਡੇ ਮੁਤਾਬਕ ਜਿਹੜੀ ਹਵਾ ਵੇਵ ਆ ਜਿਹੜੀ, ਉਹਦਾ ਕੋਈ ਕਨਫਰਮ ਨਹੀਂ ਹੈਗਾ ਕਿਹੜੇ ਪਾਸੇ ਨੂੰ ਹੋ ਜੇ।
ਹਾਂ, ਹਜੇ ਤੱਕ ਕੋਈ ਕਨਫਰਮ ਨਹੀਂ ਹੈਗਾ। ਸਾਰੇ ਜਦੋਂ ਕੈਂਡੀਡੇਟ ਮਤਲਬ ਕਿ ਐਲਾਨ ਕਰਤੇ ਇਹਨਾਂ ਨੇ, ਉਦੋਂ ਅਸਲ ਦੇ ਵਿੱਚ ਕਲੀਅਰ ਹੋਊਗਾ ਹਾਂਜੀ।
ਜੀ। ਤਾਂ ਸ਼ੁਕਰੀਆ ਗੱਲਬਾਤ ਕਰਨ ਦੇ ਲਈ।
ਹਾਂ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜਿਹੜਾ ਤੁਸੀਂ ਸੱਥਾਂ ਦਿਖਾ ਕੇ ਸਾਡੇ ਨਵੀਂ ਪੀੜ੍ਹੀ ਨੂੰ ਇਹ ਸੁਚੇਤ ਕਰ ਰਹੇ ਹੋ ਭਰਾ, ਬਹੁਤ ਬਹੁਤ ਧੰਨਵਾਦ।
ਜੀ ਤਾਂ ਇਹ ਸੱਥਾਂ ਦੇ ਵਿੱਚ ਜਿਹੜੀ ਚਰਚਾ ਚੱਲਦੀ ਆ, ਇਹ ਚਰਚਾ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗ ਸਕੇ ਜਿਹੜਾ ਪਿੰਡਾਂ ਦੇ ਵਿੱਚ ਮਾਹੌਲ ਆ ਵੋਟਾਂ ਦਾ ਕਿਸ ਤਰ੍ਹਾਂ, ਸਰਕਾਰਾਂ ਦੇ ਕੀਤੇ ਕੰਮਾਂ ਦੀ ਕਿੰਨੀ ਕੁ ਸ਼ਲਾਘਾ ਹੁੰਦੀ ਆ ਤੇ ਕਿੰਨੀ ਕੁ ਨਿੰਦਾ ਹੁੰਦੀ ਆ। ਇਹ ਚੀਜ਼ਾਂ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੀ ਪ੍ਰਤੀਕਿਰਿਆ ਕਮੈਂਟਾਂ ਦੇ ਰੂਪ ਦੇ ਵਿੱਚ ਸਾਨੂੰ ਜ਼ਰੂਰ ਦਿਓ ਤਾਂ ਕਿ ਸਾਡਾ ਵੀ ਹੌਸਲਾ ਵਧੇ। ਤਾਂ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਸੁਖੀ ਰਾਮਪੁਰਾ ਦੇ ਨਾਲ ਤੁਸੀਂ ਦੇਖਦੇ ਰਹੋ on Punjab ਟੀਵੀ। ਧੰਨਵਾਦ।